ਪੀਸ ਵੀ ਜਾਲੀ ਕਰਾ ਦਿਓ।
ਤੁਸੀਂ ਦੱਸੋਗੇ ਜਾਲੀ ਹੈ?
ਇਹਨਾਂ ਨੂੰ ਕਿਸ ਬਹਿਸ ਨਾ ਕਰੋ।
ਤੁਸੀਂ ਕਿਵੇਂ ਕਹੋਗੇ ਜਾਲੀ ਹੈ ਇਹ? ਫੇਰ ਤੁਸੀਂ ਵੀ ਨਾ ਕਰੋ।
ਬਹਿਸ ਨਾ ਕਰੋ।
ਫਿਰ ਸਾਡੇ ਨਾਲ ਵੀ ਨਾ ਕਰੋ।
ਮੈਂ ਕੋਈ ਬਹਿਸ ਨਹੀਂ ਕੀਤੀ।
ਫਿਰ ਇਹਨੂੰ ਸਾਬਤ ਕਰ ਜਾਲੀ ਹੈ।
ਨਾਲ ਗੱਲ ਕਰੋ।
ਕੀ ਕਰ ਲੇਗਾ?
ਕਰ ਲੇਗਾ ਦਾ ਕੀ ਮਤਲਬ ਹੈ?
ਕੀ ਕਰ ਲਓਗੇ?
ਬਹਿਸ ਕਰ ਰਹੇ ਹੋ, ਇਹਦਾ ਕੀ ਮਤਲਬ ਹੈ?
ਤੁਸੀਂ ਯਾਰ ਉਹ ਕੁੜੀ ਨੂੰ ਬਦਨਾਮ ਕੀਤਾ, ਉਹਦਾ ਫੋਨ ਤੁਸੀਂ SHO ਨੇ ਉਹਨੂੰ ਗਲਤ ਬੋਲਿਆ, ਇਹਨੂੰ ਗਲਤ ਬੋਲਿਆ। ਉਹ ਵੀਰ ਜੀ ਸ਼ਹਿਰ ਹੈ ਇਹ।
DVR ਲੈ ਗਏ, DVR, DVR, DVR ਲੈ ਗਏ, DVR।
ਤੁਸੀਂ ਹੈਲੋ, ਢਿੱਲੋਂ ਸਾਹਿਬ, ਢਿੱਲੋਂ ਸਾਹਿਬ,
ਕਿਹਨੇ ਗਲਤ ਬੋਲਿਆ? ਦੱਸੋ।
ਪਹਿਲਾਂ ਮੇਰੀ ਗੱਲ ਸੁਣੋ।
ਢਿੱਲੋਂ ਸਾਹਿਬ।
ਚੱਕਿਆ ਕਿ ਨਹੀਂ ਚੱਕਿਆ ਮੈਨੂੰ?
ਢਿੱਲੋਂ ਸਾਹਿਬ, ਇਹਨਾਂ ਦਾ DVR ਕਿਉਂ ਲੈ ਕੇ ਗਏ?
ਤੂੰ ਮੈਨੂੰ ਬਾਹਾਂ ਤੋਂ ਫੜਿਆ ਕਿ ਨਹੀਂ ਫੜਿਆ?
DVR ਬਾਈ ਜੀ, ਉਹ ਥਾਣੇ ਆ ਕੇ ਤੁਸੀਂ ਗੱਲ ਕਰ ਲਓ।
ਕਿਉਂ ਲੈ ਕੇ ਗਏ? ਯਾਰ ਕਮਾਲ ਹੋ ਗਈ, ਦੱਸ।
ਮੈਂ ਉਹੀ
SHO DVR ਲੈ ਗਿਆ ਯਾਰ ਚੱਕ ਕੇ।
ਵੀਰ ਜੀ ਗੱਲ ਸੁਣੋ।
ਬੰਦੇ ਕਿਸ ਹਿਸਾਬ
ਸੁਣਨ ਵਾਲੀ ਗੱਲ ਹੈ।
ਰੋਕਾਂਗੇ ਯਾਰ, ਤੂੰ ਕਰ ਲੈ ਜੋ ਤੇਰੇ ਤੋਂ ਹੁੰਦਾ।
ਕਿਵੇਂ ਰੋਕ ਲਓ?
ਇਹ ਚੋਰ ਨੇ, ਇਹ ਚੋਰ ਨੇ, ਇਹ ਚੋਰ ਨੇ, ਇਹ ਇਕੱਠਾ ਕਰਕੇ ਸਮਾਨ ਲੈ ਆਉਣਾ ਸੀ ਇਹਨਾਂ ਨੇ।
ਸਮਾਨ ਚੋਰੀ ਕਰਨ ਆਏ ਸੀ।
ਸਮਾਨ ਤੁਹਾਡਾ ਡੁਪਲੀਕੇਟ ਹੈ, ਇਹਨਾਂ ਨੇ ਟੈਸਟ
ਵੀਰੇ ਤੂੰ ਟੈਸਟ ਕਰਾ ਲਾ। ਪਹਿਲਾਂ ਮੇਰੀ ਗੱਲ ਸੁਣ, ਕੰਪਨੀ ਦੀ ਕੰਪਨੀ ਟੀਮ ਮੰਗਾ ਲਾ ਉਰੇ, ਠੀਕ ਹੈ? ਜੇ ਕੋਈ ਬੰਦਾ ਕਹਿ, ਉਹ ਡਿਸਟ੍ਰੀਬਿਊਟਰ ਖੜਾ ਹੈ, ਆਥੋਰਾਈਜ਼ਡ ਡਿਸਟ੍ਰੀਬਿਊਟਰ, ਉਹ ਖੜੇ ਨੇ। ਇੱਕ ਮਿੰਟ, ਉਹ ਡਿਸਟ੍ਰੀਬਿਊਟਰ ਖੜਾ, ਉਹ ਡਿਸਟ੍ਰੀਬਿਊਟਰ ਖੜਾ ਹੈ।
ਓ ਯਾਰ ਸਾਰੀਆਂ ਗੱਲਾਂ ਛੱਡ।
ਕਾਰਵਾਈ ਹੋਈ ਆ, ਭੈਣ ਰਹਿ ਗਈ ਗਿਆ, ਰਹਿ ਗਈ। ਕੰਪਨੀ ਤੋਂ, ਮਤਲਬ ਕੰਪਨੀ ਆਪਣੇ ਵੱਲੋਂ ਕਹਿੰਦਾ ਕਿ ਮੈਂ ਕੰਪਨੀ ਤੋਂ ਆਇਆ, ਜਦ ਕਿ ਇਹਦੇ ਕੋਲ ਕੋਈ ਅਥਾਰਟੀ ਨਹੀਂ ਆ। ਸਤਨਾਮ ਸਿੰਘ, ਇਹਨਾਂ ਦੀ ਪੁਰਾਣੀ ਰਿਪੋਰਟ ਵੀ ਆਈ ਹੈ ਕਿ ਇਹ ਬੰਦਾ ਪੈਸੇ ਲੈਂਦਾ ਹੈ ਔਰ ਇਹਨੇ ਐਫੀਡੇਵਿਟ ਤੇ ਸਾਈਨ ਵੀ ਕੀਤੇ ਹੋਏ ਨੇ, ਰਿਕਾਰਡਿੰਗਾਂ ਨਾਲ ਨੇ, ਸਾਡੇ ਕੋਲ ਸਾਰਾ ਕੁਝ ਪ੍ਰੂਫ ਹੈਗਾ।
ਇਹ ਜੇ ਵੀਰੇ ਸੁਣੋ, ਕੋਈ ਨਹੀਂ, ਜਨਾਨੀ ਨੂੰ ਕਰਤਾ ਹੁਣ, ਕੋਈ ਗੱਲ ਨਹੀਂ।
ਗਾਲਾਂ ਕੱਢਦਾ ਲੇਡੀਜ਼ ਨੂੰ।
ਚੱਲ ਕੋਈ ਨਹੀਂ, ਕੋਈ ਨਹੀਂ, ਹੁਣ ਕੋਈ ਗੱਲ ਨਹੀਂ।
ਲਾ ਦਿਓ, ਕੋਈ ਨਹੀਂ, ਫਿਰ ਲਾ ਦਿਓ।
ਬੁਲਾਓ ਇਹਨੂੰ। ਓਏ ਬਸ, ਕੋਈ ਨਹੀਂ, ਕੋਈ ਨਹੀਂ, ਇੱਧਰ ਆ। ਓਏ ਕੁੱਟਿਓ ਨਾ ਵੀ, ਕੁੱਟਿਓ ਨਾ ਕੁਝ ਵੀ।
ਇੱਧਰ ਰੱਖ, ਥੱਲੇ ਬੜਾ ਖੜਾ ਨੂੰ ਫੜੋ ਲੈ।
ਬਿਠਾਓ ਨਾ, ਕਿਤੇ ਨਹੀਂ ਜਾਣ ਦੇਣਾ।
ਚੱਲ ਛੱਡ ਤੂੰ, ਆ ਜਾ ਇੱਧਰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਗੇਟ ਕੋਲ ਨਹੀਂ।
ਬਾਈਟ ਨਾ ਕਰ ਲੈ।
ਸ਼ੁਭਮ ਆ, ਸ਼ੁਭਮ।
ਤੁਸੀਂ ਚੱਕੋ ਆਪਣੀ ਮਰਜ਼ੀ।
ਉਹ ਛੱਡ ਦੋ, ਕੁਝ ਨਹੀਂ ਪ੍ਰੂਫ ਹੋਣਾ।
ਸਰ, ਇੱਕ
ਕੁਝ ਨਹੀਂ ਪ੍ਰੂਫ ਹੋਣਾ। ਆ ਕੋਲਗੇਟ ਦੇ 200 ਗ੍ਰਾਮ ਦੀ।
ਚਲੋ ਇਧਰੋਂ ਲੈ ਲਓ।
ਖੁੱਲੀ ਦੇ ਇਹ ਨਹੀਂ।
ਆਹ ਓਰੀਜਨਲ ਨਹੀਂ ਜਿਹੜੇ ਚੱਕਰ ਹੈ ਕੱਢ ਕੇ।
ਇਹ ਓਰੀਜਨਲ ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਪਹਿਲਾਂ ਮੇਰੇ ਇੱਧਰ ਆਓ।
ਜਿਹੜੇ ਤੁਸੀਂ ਆ ਭਰੇ
ਇਹ ਤੁਸੀਂ ਛੱਡ ਰਹੇ ਹੋ, ਇਹ ਕਿਉਂ ਛੱਡ ਰਹੇ ਹੋ? ਇਹ ਕਿਉਂ ਛੱਡ ਰਹੇ ਹੋ?
ਉਹ ਸਰ ਮੈਂ ਨਹੀਂ ਸਰ, ਛੱਡਿਆ।
ਇਹ ਕਿਉਂ ਛੱਡ ਰਹੇ ਹੋ?
ਸਰ, ਛੱਡਿਆ ਥੋੜੀ ਹੈ ਮੈਂ।
ਦਿਖਾਓ ਨਾ ਫਿਰ, ਤੁਸੀਂ ਤਾਂ ਕਹਿੰਦੇ ਇਹ ਵੀ ਨਕਲੀ ਹੈ, ਦਿਖਾਓ। ਖੋਲੋ, ਖੋਲੋ, ਫਟਾਫਟ ਕਰੋ।
ਉਹ ਇੱਕ ਇੱਕ ਹੋਰ।
ਖੋਲੋ ਇਹਨੂੰ। ਇਹਨੂੰ ਖੋਲ ਦੋ।
ਥੋਤੇ ਮੈਂ ਲੈ ਕੇ ਮੈਂ ਥੋਤੇ ਲੈ ਕੇ ਔਖਾ ਹੋ ਗਿਆ ਪਲੀਜ਼।
ਤੂੰ ਇਹਨੂੰ ਖੋਲ। ਇਹਨੂੰ ਖੋਲੋ।
ਠੀਕ ਹੈ।
ਖੋਲੋ ਇਹਨੂੰ।
ਜੇ ਇਹ ਅਸਲੀ ਹੈ ਫਿਰ ਇਹ ਕਿਉਂ ਚੱਕਰ?
ਹਾਂ, ਫਿਰ ਛੱਡ ਕਿਉਂ ਰਹੇ ਹੋ? ਖੋਲੋ।
ਸਰ, ਮੈਂ ਥੋੜੀ ਨਹੀਂ ਉਹ ਪੈਕਿੰਗ ਸੀ ਸਰ ਇਹ, ਮੈਂ ਤਾਂ ਕਰਕੇ ਕਹਿੰਦਾ ਸੀ।
ਪੈਕਿੰਗ ਤੇ ਜਿਹੜਾ ਅੱਗੇ ਪਿਆ ਉਹੀ ਚੱਕੋ।
ਇਹਨਾਂ ਨੇ ਪਾਏ ਸੀ।
ਪੈਕਿੰਗ ਸੀ ਇਹ।
ਦੱਸੋ ਤੁਸੀਂ ਕਿਵੇਂ ਹਿਸਾਬ ਕਰ
ਸਰ, ਜਿਹੜੇ ਇਹਦੇ ਰੈਪਰ ਦਾ, ਜਿਹੜੀ ਇਹਦੀ ਫਿਨਿਸ਼ਿੰਗ ਹੈ ਸਰ, ਉਹਦੇ ਵਿੱਚ ਬੜਾ ਬੜਾ ਫਰਕ ਹੈ। ਤੇ ਜਿਹੜੀ ਇਹ ਟਿਊਬ ਆ, ਤੁਸੀਂ ਇਹਨੂੰ 4 ਦਿਨ ਧੁੱਪਾਂ 'ਚ ਰੱਖ ਕੇ ਦੇਖ ਲਓ ਸਰ, ਇਹ ਬਿਲਕੁਲ ਡਲ ਹੋ ਜਾਣੀ ਹੈ। ਤੇ
ਬੰਦਾ ਡੱਲ ਹੋ
ਤੇ ਸਰ, ਜਿਹੜੇ ਇਹਦੇ ਸੀਰੀਅਲ ਨੰਬਰ ਲੱਗੇ ਹੋਏ ਆ ਸਰ, ਇਹਨਾਂ ਤੋਂ ਵੀ ਹੈ
ਇਹ
ਸਰ ਡੁਪਲੀਕੇਟ ਸਰ।
ਇਹ ਸਰ ਐਵੇਂ ਹੀ ਕਰਦੇ ਨੇ।
ਆਹ ਦੇਖੋ ਸਰ।
ਹਾਂਜੀ।
ਇਹਨਾਂ ਦਾ ਆਹ ਦੇਖੋ ਸਰ, ਇਹਦੇ 'ਚ ਪਾਣੀ ਨਿਕਲਦਾ ਜੀ।
ਇਹ
ਠੀਕ ਹੈ ਸਰ।
ਅਸਲੀ ਵਾਲਾ ਵੀ ਤਾਂ ਚੱਕ ਲਓ।
ਇਹ ਤਾਂ ਜਿਵੇਂ ਐਡ ਚੱਲ ਰਹੀ ਆ ਉਵੇਂ ਨਿਕਲ ਰਿਹਾ ਸੀ ਤਾਂ।
ਇਹ ਡੁਪਲੀਕੇਟ ਅਸਲੀ ਦਾ ਤਾਂ ਕਿੱਦਾਂ ਹੁੰਦਾ ਫਿਰ? ਅਸਲੀ ਕਿੱਦਾਂ ਨਿਕਲਦੀ?
ਦੇਖੋ ਸਰ, ਆਲ ਆਊਟ ਇਹਨਾਂ ਦਾ ਜਿਹੜਾ ਆਲ ਆਊਟ ਵੀ ਡੁਪਲੀਕੇਟ ਹੈ ਤੇ ਇਹਨਾਂ ਦਾ ਹਰ ਪਿਕ ਵੀ ਡੁਪਲੀਕੇਟ ਆ।
ਪੈਕ ਕੀਤਾ ਡੁਪਲੀਕੇਟ ਕਿਆ?
ਸਰ, I card ਤੇ ਸਾਡੇ ਕੋਲ ਪਾਵਰ ਆਫ ਦੀ ਉਹਨਾਂ ਨੇ ਚੈੱਕ ਕਰਾਈ ਸੀ। ਉਹ ਵੀ ਅੰਦਰ ਦਾ।
ਪਿਛੜੇ ਪਿੱਛੇ
ਹਰੇਕ ਨਾਮੀ ਅਸੀਂ ਏਦਾਂ ਹੀ ਰੇਟ
ਦੇਖੀ ਜਰਾ। ਡੀਵੀਆਰ ਲੈ ਕੇ ਜਾਣ ਦਾ ਮਤਲਬ
ਅਸੀਂ ਕਰਦੇ ਹਾਂ ਤੇ ਮੂਵੀ ਬਣਦੀ ਹੈ, ਇਹ ਬਣੀ ਬਣਾਈ ਸੀ।
ਸਰ, ਮੈਂ ਉਹੀ ਤਾਂ ਕਹਿ ਰਿਹਾ, ਮੈਨੂੰ ਕਹਿੰਦੇ ਡੀਵੀਆਰ ਤੁਸੀਂ, ਮੈਂ ਕਿਹਾ ਸਰ ਤੁਸੀਂ ਡੀਵੀਆਰ ਮਤਲਬ ਕਿਵੇਂ ਨਾਲ ਕੋਈ ਤੁਹਾਡੇ ਕੋਲ ਅਥਾਰਟੀ ਲੈਟਰ ਹੈਗਾ? ਕਹਿੰਦੇ ਸਾਡੇ ਕੋਲ ਅਥਾਰਟੀ ਲੈਟਰ ਨਹੀਂ ਹੈਗਾ, ਤੁਹਾਨੂੰ ਸਿਖਾਉਂਦੇ ਅਥਾਰਟੀ ਕਿਵੇਂ ਹੁੰਦੀ ਹੈ। ਹਾਂਜੀ ਹੈ ਸਰ, ਮੈਂ ਨਾ ਉਹਨਾਂ ਵਾਸਤੇ ਚਾਹ ਮੰਗਾਈ, ਬਿਸਕੁਟ ਮੰਗਾਏ, ਕਹਿੰਦੇ ਇਹਦਾ ਸੁੱਟੋ ਚਾਹ, ਚਾਹ ਤੇ ਉਹ ਬਿਸਕੁਟ, ਇਹਨੂੰ ਦੱਸੋ ਕਿ ਅਥਾਰਟੀ ਲੈਟਰ ਕਿਵੇਂ ਮੰਗੀਦਾ ਹੁੰਦਾ ਹੈ। ਮਤਲਬ ਮੈਨੂੰ ਇੰਨਾ ਗੰਦਾ, ਮਤਲਬ ਮੈਂ ਜਿਵੇਂ ਆਪਣੇ ਨੂੰ ਕ੍ਰਿਮੀਨਲ, ਆਪਣੇ ਆਪ ਨੂੰ ਮੈਨੂੰ ਗਿਲਟੀ ਫੀਲ ਹੋ ਰਹੀ ਸੀ ਕਿ ਮੈਂ ਜਿਵੇਂ ਕ੍ਰਿਮੀਨਲ ਹੁੰਦਾ। ਮੈਂ ਸਰ ਲਿਖ ਕੇ ਦਿੰਦਾ।
ਤੁਹਾਡਾ ਕੋਲ ਲੈਟਰ ਹੈਗਾ?
ਹਾਂਜੀ, ਲੈਟਰ।
ਬੇਟੇ।
ਡਾਕੂਮੈਂਟ ਸਾਰੇ ਕਾਪੀ ਨੇ, ਸਾਰੀਆਂ ਫੋਟੋ ਕਾਪੀ ਨੇ।
ਉਹ ਆ ਜਾਓ, ਸਰ, ਸਮਾਨ ਲੈ ਜਾਣਾ ਪਏਗਾ ਸਰ ਪਹਿਲਾਂ।
ਸਮਾਨ ਅੰਦਰ ਹੈ।
ਮੈਂ ਕਹਿੰਦੀ ਭਈਆ, ਟੈਕਸ ਕਰਨ ਤੋਂ ਪਹਿਲਾਂ ਹੀ ਅਲਰਟ ਹੋ ਗਏ।
ਵਿਜੇ ਕੁਮਾਰ ਰਕੇਸ਼ ਕੁਮਾਰ, ਵਿਜੇ ਕੁਮਾਰ ਰਕੇਸ਼ ਕੁਮਾਰ, ਵਿਜੇ ਸਟੋਰ।
ਮੈਂ ਕਹਿੰਦੀ ਭਈਆ, ਟੈਕਸ ਕਰਨ ਤੋਂ ਪਹਿਲਾਂ ਹੀ ਅਲਰਟ ਹੋ ਗਏ।
ਮੇਰੀ ਫਰਮ ਦਾ ਨਾਮ ਹੈ ਵਿਜੇ ਕੁਮਾਰ ਰਕੇਸ਼ ਕੁਮਾਰ। ਮੈਂ ਸਰ ਬੈਂਕ ਗਿਆ ਹੋਇਆ ਸੀਗਾ ਉਸ ਟਾਈਮ, ਮੈਨੂੰ ਪਿੱਛੋਂ ਫੋਨ ਆਏ, ਸਾਰੇ EMPLOYEES ਦੇ, ਪਾਪਾ ਦੇ ਫੋਨ ਆਏ ਕਿ ਤੂੰ ਭਾਈ ਦੁਕਾਨ ਤੇ ਆ ਵਾਪਸ। ਮੈਂ ਆਇਆ, ਉਰੇ ਦੇਖਿਆ, ਕਹਿੰਦੇ ਅਸੀਂ ਕਾਪੀਰਾਈਟ ਵਾਲੇ ਆ ਤੇ ਅਸੀਂ ਸਾਰਾ ਮਾਲ ਇਹਨਾਂ ਨੇ ਸਾਡਾ ਫਰਸ਼ ਤੇ ਢੇਰੀ ਕੀਤਾ ਹੋਇਆ ਸੀਗਾ। ਮੈਂ ਬੜਾ ਹੈਰਾਨ ਹੋਇਆ। ਮੈਂ ਕਿਹਾ ਸਰ, ਤੁਹਾਡੇ ਕੋਲ ਕੋਈ ਉਹ ਹੈਗਾ ਜੀ, ਕੋਈ ਸਰਚ ਵਾਰੰਟ ਜਾਂ ਕੁਝ ਹੈਗਾ? ਤੁਸੀਂ ਮੇਰਾ ਆਂਦੇ ਸਰ DVR ਉਤਾਰਿਆ ਕੈਮਰੇ ਦਾ, DVR, ਹਾਂਜੀ, ਪੁਲਿਸ ਵਾਲਿਆਂ ਨੇ ਉਤਾਰਿਆ ਜੀ। ਹਾਂਜੀ, SHO ਸਾਹਿਬ ਕਹਿੰਦੇ ਹੁਣ ਤੈਨੂੰ ਮੈਂ ਪ੍ਰੂਫ ਦਵਾਂ ਕਿ ਮਤਲਬ ਕਿ DVR ਕਿਵੇਂ ਉਤਾਰੀਦਾ ਹੈ। ਕਹਿੰਦੇ ਇਹਨੂੰ ਦਿਓ ਪ੍ਰੂਫ। ਮੈਂ ਚਾਹ ਵਗੈਰਾ ਮੰਗਾਈ ਹੋਈ ਸੀ ਇਹਨਾਂ ਵਾਸਤੇ, ਬਿਸਕੁਟ ਵਗੈਰਾ ਮੰਗਾਏ ਸੀਗੇ। ਮੈਨੂੰ ਕਹਿੰਦੇ ਇਹਦੇ ਕੋਈ ਬਿਸਕੁਟ ਨਹੀਂ ਖਾਣੇ, ਕੋਈ ਚਾਹ ਨਹੀਂ ਪੀਣੀ ਇਹਦੀ, ਇਹਨੂੰ ਵਿੱਚ ਬਿਠਾਓ, ਇਹਨੂੰ ਦੱਸੀਏ ਕਿ ਕੀ ਕਰਦੀ, ਇਹਨੂੰ ਪਤਾ ਲੱਗੇ ਕਿ ਪੁਲਿਸ ਹੁੰਦੀ ਕੀ ਹੈ। ਇਹਨਾਂ ਨਾਲ ਮੈਂ ਇਹਨਾਂ ਨੂੰ ਬਿੱਲ ਦਿਖਾਇਆ। ਮੈਂ ਕਿਹਾ ਸਰ ਦੇਖੋ, ਇਹ ਕਹਿੰਦੇ ਤੁਹਾਡਾ ਮਾਲ ਸਾਰਾ ਨਕਲੀ ਹੈ। ਮੈਂ ਕਿਹਾ ਸਰ, ਮੇਰੇ ਕੋਲ 4000 ਆਈਟਮ ਉੱਪਰ ਹੈ, ਮੈਂ ਸਾਰੀ ਆਈਟਮ ਦਾ ਮੇਰਾ ਟੋਟਲ ਬਿੱਲ ਆਉਂਦਾ ਹੈ, ਸਾਰੀ ਆਈਟਮ ਮੈਂ ਬਿੱਲ ਨਾਲ ਵੇਚਦਾ। ਮੈਨੂੰ ਦੱਸੋ ਇਹਦੇ 'ਚ ਨਕਲੀ ਕਿਵੇਂ ਹੋ ਜਾਊਗਾ? ਕਹੇ ਤੁਸੀਂ ਕੋਲਗੇਟ ਤੁਹਾਡੀ ਸਾਰੀ ਨਕਲੀ ਹੈ। ਮੈਂ ਕਿਹਾ ਕਿਵੇਂ? ਕਹਿੰਦੇ ਬਸ ਨਕਲੀ ਹੈ। ਮੈਂ ਕਿਹਾ ਸਰ, ਮੇਰੇ ਕੋਲ ਬਿੱਲ ਹੈਗੇ ਨੇ ਸਾਰੇ। ਮੈਂ ਉਹਨਾਂ ਨੂੰ ਕਿਹਾ ਇਹ ਗੱਲ, ਮੈਂ ਬਲਕਿ ਟਿਊਬ ਵੀ ਖੋਲ ਕੇ ਦਿਖਾਤੀ। ਮੈਂ ਕਿਹਾ ਦੇਖੋ ਜੋ ਉਹ ਜਿਹੜੀ ਨਮਕ ਵਾਲੀ ਪੇਸਟ ਆਉਂਦੀ ਹੈ, ਮੈਂ ਉਹਨਾਂ ਨੂੰ ਖੋਲ ਕੇ ਦਿਖਾਤੀ ਕਿ ਆਹ ਦੇਖੋ ਜੀ, ਦੱਸੋ ਇਹ 'ਚ ਕਿਵੇਂ ਨਕਲੀ ਹੈ, ਜੇ ਨਕਲੀ ਕਿਵੇਂ ਜਾਂ ਅਸਲੀ ਕਿਵੇਂ ਹੈ।
ਸਮਾਨ ਇਹਨੇ ਤੁਹਾਡੇ?
ਆਹ ਦੇਖੋ ਤੁਹਾਡੇ ਸਾਹਮਣੇ ਕੋਲਗੇਟ ਆ ਸਾਰੀਆਂ, ਸਾਰੇ ਖਾਨ ਘੱਟੋ ਘੱਟ 4 4.5 ਲੱਖ ਰੁਪਏ ਦੀ ਇਹ ਡਕੈਤੀ ਹੋਈ ਨਹੀਂ ਸੀ ਮੇਰੇ ਨਾਲ ਇੱਕ ਤਰ੍ਹਾਂ ਦੀ। Colgate, Harpic, wheat, all out, ਇਹ ਕੰਪਨੀਆਂ ਦਾ। ਫਿਰ ਸਾਰੀ ਕੰਪਨੀਆਂ ਨਾਲ ਮੈਂ ਗੱਲ ਕੀਤੀ, ਉਹ ਕਹਿੰਦੇ ਅਸੀਂ ਕੋਈ ਬੰਦਾ ਨਹੀਂ ਭੇਜਿਆ ਹੈਗਾ, ਕਿਉਂਕਿ ਮੈਨੂੰ ਸਾਰੀ ਕੰਪਨੀਆਂ ਨੂੰ ਪਤਾ ਕਿ ਮੈਂ ਜਿਹੜਾ ਕੰਮ ਕਰਦਾ, ਮੈਂ ਡਿਸਟ੍ਰੀਬਿਊਟਰ ਚੈਨਲ ਥਰੂ ਹੀ ਕਰਦਾ, ਡਿਸਟ੍ਰੀਬਿਊਟਰਸ ਮੇਰੇ ਨਾਲ ਖੜੇ ਨੇ। ਠੀਕ ਹੈ ਜੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਸਰ, ਮੈਂ ਡਾਇਰੈਕਟ ਕੰਪਨੀ ਦੀ ਬਿਲਿੰਗ ਨਹੀਂ ਦੇ ਸਕਦਾ ਕਿਉਂਕਿ ਮੈਂ ਡਿਸਟ੍ਰੀਬਿਊਟਰ ਨਹੀਂ ਹੈਗਾ, ਮੈਂ ਗੋਦਰੇਜ ਦਾ ਡਿਸਟ੍ਰੀਬਿਊਟਰ, ਮੈਂ ਤੋਂ ਗੋਦਰੇਜ ਦਾ ਬਿੱਲ ਲੈ ਲਓ ਜਿਹਦੇ 'ਚ ਗੋਦਰੇਜ ਲਿਖਿਆ ਹੋਇਆ ਉੱਪਰ ਕੰਪਨੀ ਦਾ। ਠੀਕ ਹੈ। ਇਹ ਕਹਿੰਦੇ ਨਹੀਂ ਜੀ, ਅਸੀਂ ਉਹ ਨਹੀਂ ਮੰਨਣੀ ਨਹੀਂ, ਤੁਹਾਡਾ ਡਿਸਟ੍ਰੀਬਿਊਟਰ ਨਕਲੀ ਵੇਚ ਰਿਹਾ ਫਿਰ ਤੁਹਾਨੂੰ।
ਮੈਂ ਤੁਹਾਨੂੰ ਦੱਸਦਾ ਸਰ, ਇਨ ਬਰੀਫ ਦੱਸਦਾ। ਉਸ ਤੋਂ ਬਾਅਦ ਇਹਨਾਂ ਨੇ ਜਿਵੇਂ ਡਕੈਤੀ ਹੁੰਦੀ ਹੈ ਨਾ, ਉਹ ਜਿਵੇਂ ਫਿਲਮ ਨਹੀਂ ਆਈ ਸੀਗੀ ਪਹਿਲਾਂ ਕਿ ਉਹ ਇਕੱਠੇ ਹੋ ਕੇ ਪੁਲਿਸ ਨਾਲ ਲੈ ਕੇ ਡਕੈਤੀ ਕਰਦੇ ਨੇ, ਉਹ ਉਵੇਂ ਡਕੈਤੀ ਹੋਈ ਮੇਰੇ ਨਾਲ ਅੱਜ। ਉਹ 4 4.5 ਲੱਖ ਦਾ ਮਾਲ ਇਕੱਠਾ ਕਰ ਲਿਆ, ਮੇਰੇ EMPLOYEE ਬਾਹਰ ਕੱਢਤੇ, ਸਾਡੇ ਫੋਨ ਲੈ ਲਏ ਤਿੰਨਾਂ ਦੇ ਕਿ ਅਸੀਂ ਤੁਸੀਂ ਕਿਸੇ ਨੂੰ ਫੋਨ ਨਹੀਂ ਕਰਨਾ, ਕਿ ਜਿਵੇਂ ਅਸੀਂ ਬਹੁਤ ਵੱਡੇ ਕ੍ਰਿਮੀਨਲ ਹੁੰਦੇ ਹਾਂ। ਮਤਲਬ ਸਾਨੂੰ ਆਪਣੇ ਆਪ ਨੂੰ ਫੀਲ ਹੋ ਰਿਹਾ ਸੀ ਅਸੀਂ ਬਹੁਤ ਵੱਡੇ ਕ੍ਰਿਮੀਨਲ, ਜਿਵੇਂ ਆਪਣੇ ਆਪ ਨੂੰ ਹੁੰਦਾ ਮਹਿਸੂਸ, ਬੜੀ ਗਿਲਟ ਫੀਲ ਹੋਈ ਮੈਨੂੰ। ਇਹਨਾਂ ਨੇ ਮੈਨੂੰ ਬਾਹਾਂ ਤੋਂ ਫੜ ਕੇ ਗੱਡੀ 'ਚ ਬਿਠਾਇਆ।
ਪੁਲਿਸ ਵਾਲਿਆਂ ਨੇ?
ਪੁਲਿਸ ਵਾਲਿਆਂ ਨੇ ਜੀ। ਮੈਂ ਬੜੀ ਇਹਨਾਂ ਨੂੰ ਰਿਕੁਐਸਟ ਕੀਤੀ, ਸਰ ਸੌਰੀ, ਮੇਰੇ ਤੋਂ ਕੋਈ ਗਲਤ ਸ਼ਬਦ ਬੋਲਿਆ ਗਿਆ, ਮੈਨੂੰ ਮਾਫ ਕਰੋ, ਠੀਕ ਹੈ, ਪਰ ਮੈਂ ਕੋਈ ਗਲਤ ਇੰਟੈਂਸ਼ਨ ਨਾਲ ਤੁਹਾਨੂੰ ਨਹੀਂ ਕੁਝ ਬੋਲਿਆ, ਕਿ ਮੇਰੀ ਬੇਇੱਜ਼ਤੀ ਹੋਈ ਨਹੀਂ। ਮੇਰੇ 70 ਸਾਲ ਪੁਰਾਣੀ ਫਰਮ ਹੈ। ਮੈਂ ਅਗਰ ਮੇਰਾ ਤੁਸੀਂ ਇਹ ਇਲਜ਼ਾਮ ਲਾਤਾ ਮੇਰੇ ਤੇ ਕਿ ਇਹ ਮਾਲ ਨਕਲੀ ਵੇਚਦੇ ਆ, ਮੈਂ ਕਿਹਾ ਮੇਰਾ ਸਾਰਾ ਟ੍ਰੇਡ ਖਤਮ ਹੋ ਜਾਊਗਾ। ਤੁਸੀਂ ਮੇਰਾ ਪ੍ਰੂਫ ਕਰ ਦਿਓ, ਇੱਕ ਵੀ ਪੀਸ ਪ੍ਰੂਫ ਕਰ ਦਿਓ ਕਿ ਮੇਰੀ ਦੁਕਾਨ ਤੇ ਇੱਕ ਆਈਟਮ ਵੀ ਨਕਲੀ ਹੈ। ਮੈਂ ਕਿਹਾ ਮੈਂ ਜੋ ਹਰਜਾਨਾ ਕਹੂੰਗਾ ਮੈਂ ਉਹ ਹਰਜਾਨਾ ਭਰੂੰਗਾ, ਮੈਂ ਦੁਕਾਨ ਦਾ ਸ਼ਟਰ ਦਾ ਲੋਕ ਲਾ ਦੂੰਗਾ ਉਸੇ ਦਿਨ।
ਕੋਈ ਹੋਰ ਵੀ ਗੱਲ ਹੋਈ ਹੈ ਕੋਈ ਲੈਣ ਦੇਣ ਦੀ?
ਫਿਰ ਮੈਂ ਥਾਣੇ ਜਦ ਬੈਠਾ ਸੀਗਾ ਤੇ ਮੈਨੂੰ ਇਹ ਸਤਨਾਮ ਸਿੰਘ ਜਿਹੜਾ ਚੋਰ ਇਹਨਾਂ ਦਾ ਹਰੀ ਪੱਗ ਵਾਲੇ ਸਾਹਿਬ ਨੇ ਉਰੇ, ਇਹ ਕਹਿੰਦੇ ਮੈਂ ਕਿਹੜੀ ਫਰਮ ਤੋਂ ਕਹਿ ਰਹੇ ਸੀਗੇ?
ਬ੍ਰਾਈਟ ਪਤਾ ਨਹੀਂ।
ਨਹੀਂ, ਇਹ 34 ਸੈਕਟਰ ਦੇ ਵਿੱਚ ਕੋਈ ਫਰਮ ਇਹਨਾਂ ਦੀ ਕਾਪੀਰਾਈਟ ਵਾਲੀ ਹੈ। ਐਕਚੁਅਲੀ ਇਕੱਠੇ ਮਿਲੇ ਹੋਏ ਬਲੈਕਮੇਲਰਸ ਨੇ ਇਹ। ਪੁਲਿਸ ਨੂੰ ਇਹਨਾਂ ਦੇ ਨਾਲ ਰਲਾ ਲੈਂਦੇ ਨੇ ਕਿ ਪੁਲਿਸ ਨੂੰ ਤਾਂ ਜਦੋਂ ਇਹ ਉੱਪਰੋਂ ਐਪਲੀਕੇਸ਼ਨ ਮਾਰਕ ਕਰਾਉਂਦੇ ਨੇ, ਪੁਲਿਸ ਨੂੰ ਨਾਲ ਚੱਲਣਾ ਪੈਂਦਾ ਹੈ। ਹੁਣ ਅਸੀਂ ਨਹੀਂ ਪਤਾ ਕਿ ਪੁਲਿਸ ਨਾਲ ਰਲੀ ਹੋਈ ਹੈ ਜਾਂ ਪੁਲਿਸ ਨੂੰ ਮਜਬੂਰਨ ਸਾਡੇ ਨਾਲ ਕੋਲ ਆਉਣਾ ਪੈਂਦਾ ਹੈ, ਇਹ ਸਾਨੂੰ ਨਹੀਂ ਪਤਾ। ਇਹ ਬੰਦਾ ਮੈਨੂੰ ਕਹਿੰਦਾ ਜੀ ਮਾੜਾ ਮੇਰੀ ਗੱਡੀ 'ਚ ਬੈਠੋ। ਮੈਂ ਕਿਹਾ ਜੀ ਠੀਕ ਹੈ। ਮੇਰੇ ਜੇਬ ਦੇ ਵਿੱਚ ਦੋ ਮੋਬਾਈਲ ਸੀਗੇ। ਮੈਨੂੰ ਇਹ ਦੋਨੋਂ ਮੋਬਾਈਲ ਇਹਨਾਂ ਨੇ ਕਹਿੰਦਾ ਤੂੰ ਆਪਣੀ ਗੱਡੀ 'ਚ ਰੱਖ ਦੇ ਤੇ ਮੇਰੇ ਨਾਲ ਆ ਕੇ ਮੇਰੀ ਗੱਡੀ 'ਚ ਬੈਠ। ਮੈਂ ਕਿਹਾ ਜੀ ਉਹਦਾ ਮਤਲਬ ਬਸ ਆਪਣੀ ਰਿਕਾਰਡਿੰਗਾਂ ਰਿਕੂਡਿੰਗਾਂ ਨਾ ਹੋਣ ਤੇਰੀ ਫੋਨ ਦੇ ਵਿੱਚ। ਮੈਂ ਕਿਹਾ ਜੀ ਕੋਈ ਗੱਲ ਨਹੀਂ। ਮੇਰੀ ਰਿਕਾਰਡਿੰਗ ਚੱਲ ਰਹੀ ਸੀਗੀ ਉਸ ਟਾਈਮ, ਮੈਂ ਆਪਣਾ ਫੋਨ ਰੱਖਤਾ ਉੱਥੇ, ਮੈਨੂੰ ਇਹਨੇ ਲਿਆ ਕੇ ਬੰਦੇ ਨੇ ਗੱਡੀ 'ਚ ਬਿਠਾਤਾ। ਮੈਨੂੰ ਕਹਿੰਦਾ ਦੱਸੋ। ਮੈਂ ਕਿਹਾ ਕੀ ਦੱਸੋ? ਮੈਂ ਕਿਹਾ ਤੂੰ ਪ੍ਰੂਫ ਕਰਕੇ ਮੇਰਾ ਮਾਲ ਨਕਲੀ ਹੈ। ਕਹਿੰਦਾ ਕੋਈ ਦੇਖ ਲਓ, ਸੈਟਿੰਗ ਕਰ ਲੈਂਦੇ ਆਪਾਂ। ਮੈਂ ਕਿਹਾ ਸੈਟਿੰਗ ਮੈਂ ਤੇਰੇ ਨਾਲ ਤਾਂ ਕਰਾਂ ਜੇ ਮੇਰਾ ਮਾਲ ਨਕਲੀ ਹੋਵੇ ਜਾਂ ਮੇਰਾ ਮਾਲ ਗਲਤ ਹੋਵੇ ਜਾਂ ਮੈਂ ਚੋਰ ਹੋਵਾਂ ਕਿਸੇ ਗੱਲ 'ਚ, ਮੈਂ ਤਾਂ ਤੇਰੇ ਨਾਲ ਸੈਟਿੰਗ ਕਰਾਂ। ਫਿਰ ਤਾਂ ਮੈਂ ਤੈਨੂੰ ਆਂਦੇ ਸਾਰ ਕਹਿੰਦਾ ਕਿ ਬੋਲੇ ਕੀ ਲੈਣਾ ਕਿ ਚੱਲ ਤੂੰ ਬਾਹਰ ਫਟਾਫਟ ਪੈਸੇ ਲੈ ਕੇ। ਪਰ ਆਪਣੀ ਕੋਈ ਇੰਟੈਂਸ਼ਨ ਨਹੀਂ ਹੈਗੀ ਇਹੋ ਜਿਹਾ ਗਲਤ ਕੰਮ ਕਰਨ ਦੀ, ਨਾ ਆਪਾਂ ਗਲਤ ਕੰਮ ਕੀਤਾ ਹੈ। ਹਰ ਇੱਕ ਇੱਕ ਚੀਜ਼ ਦਾ ਪ੍ਰੂਫ ਹੈਗਾ, ਹਰ ਇੱਕ ਚੀਜ਼ ਦਾ MRP ਨਾਲ ਹੈ, ਕੰਪਨੀ ਤੋਂ ਮਾਲ ਆਂਦਾ ਸਾਰਾ। ਕਹਿੰਦਾ ਜੀ ਮੈਂ ਤੁਹਾਡੀ ਆਪਣੇ ਸਾਹਿਬ ਨਾਲ ਗੱਲ ਕਰਾਉਣਾ। ਕੋਈ ਇਹਦਾ ਸਾਹਿਬ ਹੈ ਦੱਤ ਦੱਤ ਕੋਈ ਸਾਹਿਬ ਹੈ ਇਹਦਾ, ਕਹਿੰਦਾ ਮੈਂ ਉਹਨਾਂ ਨਾਲ ਗੱਲ ਕਰਾਉਣਾ, ਤੁਹਾਨੂੰ ਉਹ ਦੱਸ ਦੂਗਾ ਕਿ ਕਿੰਨੇ ਕੁ ਪੈਸੇ ਦੇ ਵਿੱਚ ਤੁਹਾਡੀ ਸੈਟਿੰਗ ਹੋਣੀ। ਉਸ ਤੋਂ ਬਾਅਦ ਫਿਰ ਸਾਹਿਬ ਨੇ ਸਾਨੂੰ ਬੁਲਾ ਲਿਆ ਵਾਪਸ। ਇਹਨੂੰ ਫੋਨ ਆ ਗਿਆ ਸਾਹਿਬ ਦਾ, SHO ਸਾਹਿਬ ਦਾ, ਤੇ ਇਹ ਵਾਪਸ ਚਲੇ ਗਿਆ। ਹੁਣ ਇਹਦਾ ਮੇਰੀ DVR ਵੀ ਉਤਾਰ ਕੇ ਲੈ ਕੇ ਗਏ ਨੇ। DVR ਉਤਾਰਨ ਦਾ ਸਿਰਫ ਇੰਟੈਂਸ਼ਨ ਇਹੀ ਹੈ ਕਿ ਅਸੀਂ ਠੱਗੀ ਕਰਾਂਗੇ ਤੇ ਭੱਜ ਜਾਂਗੇ, ਸਾਨੂੰ ਬਾਅਦ 'ਚ ਕੋਈ
ਕੀ ਕਾਰਵਾਈ ਕਰਨੀ ਜਾ ਰਹੀ ਹੈ ਤੁਹਾਡੀ?
ਇਹ ਕੋਈ ਕਾਰਵਾਈ ਨਹੀਂ ਜੀ। ਇਹ ਮੈਂ ਸਰ ਮੈਂ ਪਰਚਾ ਦੇਣਾ ਚਾਹੁੰਦਾ, ਪਰ ਮੇਰੀ ਪੁਲਿਸ ਜੇ ਸੁਣੂਗੀ ਮੈਂ ਤਾਂ ਪਰਚਾ ਦੇ ਸਕਦਾ।
ਤੁਸੀਂ ਇਹਨਾਂ ਤੋਂ
ਅਸੀਂ ਵਪਾਰੀ ਹਾਂ, ਅਸੀਂ ਤਾਂ ਚੋਰ ਹਾਂ।
ਸ਼ਹਿਰ ਦੇ MLA ਆ।
ਅਸੀਂ ਵਪਾਰੀ ਹਾਂ, ਅਸੀਂ 18 18% GST ਦਿੰਦੇ ਹਾਂ। ਹਰ ਮਹੀਨੇ ਮੈਂ ਲੱਖ ਰੁਪਏ GST ਜਮ੍ਹਾਂ ਕਰਾਉਣਾ, ਚਾਹੇ ਮੇਰਾ GST ਬਣੇ ਚਾਹੇ ਨਾ ਬਣੇ, ਮੈਂ ਤਾਂ ਵੀ GST ਜਮ੍ਹਾਂ ਕਰਾਉਣਾ। ਫੇਰ ਵੀ ਅਸੀਂ ਚੋਰ ਹਾਂ ਔਰ ਅਸੀਂ ਸ਼ਾਇਦ ਚੋਰ ਹੀ ਰਵਾਂਗੇ।
ਕੀ ਨਾਮ ਹੈ ਆਪਣਾ?
ਆਪਣਾ ਮੈਂ ਰਕੇਸ਼ ਕੁਮਾਰ ਜੀ, ਕੇਅਰ ਆਫ ਵਿਜੇ ਕੁਮਾਰ ਰਕੇਸ਼ ਕੁਮਾਰ, ਆਪੋਜੀਟ ਗੁਰਦੁਆਰਾ ਕਲਗੀਧਰ ਖੰਨਾ।
ਕੀ ਹੋਇਆ ਸੀ ਅੱਜ?
ਤੇ ਅਸੀਂ ਆਪਣਾ ਰੂਟੀਨ ਦੇ ਵਿੱਚ ਕੰਮ ਕਰ ਰਹੇ ਸੀ, ਗਾਹਕ ਆ ਰਹੇ ਸੀ, ਅਸੀਂ ਪੈਸੇ ਲੈ ਰਹੇ ਸੀ ਤੇ ਜਾ ਰਹੇ ਸੀ। ਇਹ ਆ ਗਏ 10 ਬੰਦੇ ਦੀ ਟੀਮ ਪੁਲਿਸ ਦੀ ਸੀ। ਇੱਕ ਬੰਦਾ ਇਹਨਾਂ ਦਾ ਸਤਨਾਮ ਸਿੰਘ ਕਿਹੜਾ ਇਹ ਸੀਗਾ ਤੇ ਨਾਲ ਇਹਦੇ ਦੋ ਹੈਲਪਰ ਸੀਗੇ। ਤੇ ਮੈਨੂੰ ਇੱਕ ਪਾਸੇ ਲਿਜਾ ਕੇ ਕਹਿੰਦੇ ਨੇ ਪਹਿਲਾਂ ਸਾਰੇ ਇਹਨਾਂ ਨੂੰ ਜਿਹੜੇ ਗਾਹਕ ਹੈਗੇ ਉਹਨਾਂ ਨੂੰ ਬਾਹਰ ਕੱਢ ਦਿਓ ਤੇ ਜਿੰਨਾ ਤੁਹਾਡਾ ਸਟਾਫ ਹੈ ਇਹਨੂੰ ਅੰਦਰ ਭੇਜੋ ਜਾਂ ਬਾਹਰ ਕੱਢ ਦਿਓ। ਮੈਂ ਕੋਈ ਗੱਲ ਨਹੀਂ, ਕੱਢ ਦਿੰਦੇ ਜੀ, ਸਤਨਾਮ ਲੋਕਲ ਹੈ। ਤੇ ਮੈਂ ਦੱਸ ਰਿਹਾ ਜੀ। ਤੇ ਇਹ ਸ਼ੁਰੂ ਕਰਤਾ ਇਹਨਾਂ ਨੇ, ਕਹਿੰਦੇ ਅਸੀਂ ਰੇਡ ਕਰਨ ਆਏ ਹਾਂ। ਤੇ ਮੈਂ ਕਿਹਾ ਰੇਡ ਕਰ ਲਓ, ਕੋਈ ਗੱਲ ਨਹੀਂ, ਤੁਸੀਂ ਕੀ ਹੈ? ਕਹਿੰਦੇ ਤੁਹਾਡੇ ਕੋਲ ਡੁਪਲੀਕੇਟ ਮਾਲ ਹੈ ਸਾਰਾ। ਮੈਂ ਕਿਹਾ ਮਹਾਰਾਜ, ਸਾਡੇ ਕੋਲ ਇਕੱਲੇ ਇਕੱਲੇ ਸੌਦੇ ਦਾ ਬਿੱਲ ਹੈ, ਇਕੱਲੀ ਇਕੱਲੀ ਸਾਡੇ ਕੋਲ ਕੰਪਨੀ ਕੋਲੋਂ ਮਾਲ, ਜਿਹੜੇ ਡਿਸਟ੍ਰੀਬਿਊਟਰ ਬਣੇ ਉਹਨਾਂ ਕੋਲ ਮਾਲ ਸਾਡਾ ਆਉਂਦਾ। ਕਹਿੰਦੇ ਨਹੀਂ ਜੀ। ਅਸੀਂ ਉਹਨਾਂ ਕਿਹਾ ਭਾਈ ਤੂੰ ਆਪਣਾ ਇੱਕ ਇੱਕ ਸੈਂਪਲ ਚੈੱਕ ਕਰ ਲੈ, ਜਿੱਥੇ ਭੇਜਦੇ ਇੱਥੇ ਮਰਜ਼ੀ ਚੈੱਕ ਕਰਾ ਤੇ ਆਪਣਾ ਤੁਸੀਂ ਆਪਣਾ ਟੈਸਟ ਕਰਾਓ ਜਿੱਥੇ ਸਾਨੂੰ, ਅਸੀਂ ਜ਼ਿੰਮੇਵਾਰ ਹਾਂ, ਜੇ ਕੋਈ ਅਸੀਂ ਕਲੇਮ ਕਰਨ ਨੂੰ ਤਿਆਰ ਹਾਂ। ਕਹਿੰਦੇ ਨਹੀਂ ਜੀ। ਇਹਨਾਂ ਨੇ ਜੂੰ ਸਾਡੇ ਆਹ ਖਾਨੇ ਕੱਢਣੇ ਸ਼ੁਰੂ ਕਰਤੇ ਪੇਸਟਾਂ ਦੇ, ਕੋਲਗੇਟ ਦੇ, ਹਾਰਪਿਕ ਦੇ, ਹਾਰਪਿਕ ਲਾਲ ਦੇ। ਜਾ ਕੇ ਸਾਡੇ ਕੋਲ ਕੰਪਨੀ ਦਾ ਬਿੱਲ ਬਿਲਕੁਲ ਓਰੀਜਨਲ ਔਰ ਮਾਲ ਓਰੀਜਨਲ, 1% ਵੀ ਕੋਈ ਕਹਿ ਦੇਵੇ, ਅਸੀਂ ਦੁਕਾਨ ਬੰਦ ਕਰਨ ਨੂੰ ਤਿਆਰ ਹਾਂ। ਜੇ ਕੋਈ ਕਹਿ ਦੇ ਵੀ ਤੁਸੀਂ ਡੁਪਲੀਕੇਟ ਮਾਲ ਵੇਚਦੇ ਹੋ, ਅਸੀਂ ਤਾਂ ਲੋਕਾਂ ਨੂੰ ਹਟਾਉਂਦੇ ਹਾਂ ਵੀ ਭਾਈ ਇਹੋ ਜਿਹਾ 2 ਰੁਪਏ ਤੁਸੀਂ ਸਸਤਾ ਨਾ ਦੇਖਿਆ ਕਰੋ, ਸਾਡੇ ਕੋਲ ਓਰੀਜਨਲ ਮਾਲ ਮਿਲੂਗਾ ਤੁਹਾਨੂੰ।
ਤੁਸੀਂ ਇਹਨਾਂ ਨੂੰ ਪੁੱਛਿਆ ਤੁਸੀਂ ਕੌਣ ਹੈ, ਕਿੱਥੋਂ ਆਏ ਹੋ?
ਅਸੀਂ ਪੁੱਛਿਆ ਹੀ, ਇਹ ਕਹਿੰਦੇ ਸਾਨੂੰ ਚੰਡੀਗੜ੍ਹੋਂ ਆਈ ਹੈ ਟੀਮ। ਮੈਂ ਕਹਿੰਦਾ ਤੁਹਾਡੇ ਕੋਲੋਂ ਇੱਕ ਦਿਨ ਮੈਂ ਤਿੰਨ ਚੀਜ਼ਾਂ ਲੈ ਕੇ ਗਿਆ, ਮੈਂ ਤੁਹਾਨੂੰ ਉਹਦਾ ਆਪਣਾ ਕਰਕੇ ਗਿਆ, ਆਪਣਾ ਕੀ ਕਹਿੰਦੇ ਹੁੰਦੇ ਆ, ਪੇਟੀਐਮ ਕਰਕੇ ਗਏ ਆ। ਕਹਿੰਦਾ ਮੈਂ ਉਹ ਟੈਸਟ ਕਰਵਾਇਆ, ਕਹਿੰਦਾ ਤੁਹਾਡੇ ਤਿੰਨੇ ਸੈਂਪਲ ਫੇਲ ਨੇ।
ਤੇ ਕੀ ਐਸਐਚਓ ਨੇ ਕੀ ਕਰਿਆ?
ਪੁਲਿਸ ਦਾ ਕੀ ਰੋਲ ਹੈ? ਪੁਲਿਸ ਨੇ ਕੋਆਪਰੇਟ ਕੀਤਾ?
ਕੋਆਪਰੇਟ ਕੀ ਕੀਤਾ ਜੀ? ਪਹਿਲਾਂ ਮੈਂ ਤਾਂ ਸੀਗਾ, ਮੈਂ ਤਾਂ ਕੁਝ ਬੋਲਿਆ ਨਹੀਂ ਹੈ ਜੀ। ਮੈਂ ਕਿਹਾ ਜੀ ਮੁੰਡਾ ਆ ਜਾਣ ਦਿਓ ਤੇ ਉਹ ਤੁਸੀਂ ਗੱਲ ਕਰ ਲਿਓ, ਮੁੰਡਾ ਆ ਜਾਂਦਾ, ਉਹਨੂੰ ਪਤਾ ਬਿੱਲਾਂ ਬੁੱਲਾਂ ਦਾ, ਮੈਨੂੰ ਪਤਾ ਨਹੀਂ, ਮੈਂ ਤਾਂ ਉਰੇ ਤੇ ਕਸਟਮਰ ਅਟੈਂਡ ਕਰਦਾ। ਤੇ ਕਹਿੰਦੇ ਨਹੀਂ ਜੀ। ਤੇ ਮੈਂ ਕਿਹਾ ਜੀ 10 ਮਿੰਟ ਕਰ, ਮੈਂ ਫੋਨ ਇਹਨਾਂ ਨੇ ਮੇਰੇ ਸਾਡੇ ਕੋਲ ਆਂਦੀ ਲੈ ਲਏ, ਸਾਡਾ ਡੀਵੀਆਰ ਲਾ ਉੱਪਰੋਂ ਲਾ ਲਿਆ ਜੋ ਵੀ ਆਇਆ।
ਕੌਣ ਆ
ਐਸਐਚਓ ਸਾਹਿਬ ਨੇ ਕਿਹਾ ਵੀ ਇਹਨਾਂ ਲਾਓ ਡੀਵੀਆਰ। ਅੱਜ ਇਹਨਾਂ ਮੁੰਡੇ ਨੇ ਕਿਹਾ ਵੀ ਤੁਹਾਡੇ ਕੋਲ ਕੀ ਅਥਾਰਟੀ ਹੈ? ਕਹਿੰਦਾ ਤੂੰ ਚੱਲ ਤੈਨੂੰ ਦੱਸ ਦੇ, ਕਹਿੰਦੇ ਤੈਨੂੰ ਅਥਾਰਟੀ ਵੀ ਤੈਨੂੰ ਦਿਖਾਵਾਂਗੇ ਉੱਥੇ ਜਾ ਕੇ, ਕਹਿੰਦੇ ਤੈਨੂੰ ਨਾਲੇ ਤੂੰ ਤੈਨੂੰ ਕਰਾਂਗੇ ਤੇਰੇ ਪਰਚਾ। ਇਸ ਕਹਿੰਦੇ ਕੋਈ ਨਹੀਂ। ਕਹਿੰਦਾ ਫਿਰ ਇਹਨੇ ਰਿਕੁਐਸਟ ਕੀਤੀ, ਕਹਿੰਦਾ ਕੋਈ ਗੱਲ ਨਹੀਂ ਜੀ, ਮੈਂ ਨਹੀਂ ਮੰਗਦਾ, ਤੇ ਤੁਸੀਂ ਕਮ ਸੇ ਕਮ ਮੈਨੂੰ ਦੱਸ ਤਾਂ ਦਿਓ ਵੀ ਕੀ ਅਸੀਂ ਸਾਡੇ ਕੋਲ ਕੋਈ ਡੁਪਲੀਕੇਟ ਮਾਲ, ਸਾਨੂੰ ਇੱਕ ਵੀ ਸੈਂਪਲ ਚੈੱਕ ਕਰਾ ਲਓ ਵੀ ਕੋਈ ਡੁਪਲੀਕੇਟ ਹੈ, ਅਸੀਂ ਦੋ ਹਰਜਾਨਾ ਭਰਨ ਨੂੰ ਤਿਆਰ ਹੈ। ਇਹਨਾਂ ਬੰਦਿਆਂ ਨੇ ਕੋਈ ਸੁਣੀ ਨਹੀਂ, ਦੋ ਬੰਦਿਆਂ ਨੇ, ਤਿੰਨ ਬੰਦਿਆਂ ਨੇ ਇਹਨਾਂ ਨੇ, ਉਹ ਸਰਦਾਰ ਜੀ ਸਤਨਾਮ ਸਿੰਘ ਹਾਂਜੀ, ਮੇਰੇ ਦੋਨੇ ਫੋਨ ਮੇਰੇ ਹੀ ਫੜ ਲਈ ਜਾਂਦੀ, ਫੋਨ ਮੁੰਡੇ ਦਾ ਵੀ ਆਇਆ, ਉਹਦਾ ਹੀ ਫੋਨ ਫੜ ਲਿਆ।
ਸਾਹਮਣਾ ਵੀ ਕੋਈ ਇਹਨਾਂ ਨੇ ਕੀਤਾ?
ਨਹੀਂ, ਸਟਾਫ ਨੂੰ ਤਾਂ ਕਹਿੰਦੇ ਨੇ ਵੀ ਤੁਸੀਂ ਅੰਦਰ ਚਲੋ ਜਾਂ ਬਾਹਰ ਚਲੋ, ਵੀ ਤੁਸੀਂ ਇਕੱਲੇ ਹੋਣੇ ਚਾਹੀਦੇ ਹੋ। ਉਸ ਤੋਂ
ਮੇਰਾ ਵੀ ਫੋਨ ਲੈ ਲਿਆ ਸਰ। ਮੈਂ ਚਲੋ ਆਪਾਂ ਹੈਲਪ ਲਈ ਕਿਸੇ ਨੂੰ ਤਾਂ ਕਾਲ ਕਰਦੇ ਹਾਂ। ਅਸੀਂ ਆਪਣੇ ਐਮਐਲਏ ਸਰ ਨੂੰ ਕਾਲ ਕੀਤਾ ਕਿ ਅਸੀਂ 70 ਸਾਲ ਤੋਂ ਦੇਖੋ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਤੇ ਉਹਨਾਂ ਨੇ ਮੇਰੀ ਵਾਕਈ ਹੈਲਪ ਵੀ ਕੀਤੀ। ਮੇਰਾ ਫੋਨ ਲੈ ਲਿਆ ਕਿਉਂਕਿ ਉਹਨਾਂ ਦੇ ਮੈਨੂੰ ਆ ਦੇਖੋ ਇੰਨੀਆਂ ਮਿਸਡ ਕਾਲਾਂ ਸੀਗੀਆਂ, ਉਹ ਜੋ ਵੀ ਆਏ ਸੀਗੇ, ਮੈਨੂੰ ਉਹਨਾਂ ਦਾ ਨਹੀਂ ਪਤਾ, ਐਸਐਚਓ ਸਰ ਸੀਗੇ। ਆ ਦੇਖੋ ਇੰਨੀਆਂ ਮਿਸਡ ਕਾਲਾਂ ਉਹਨਾਂ ਦੀਆਂ ਆ ਰਹੀਆਂ ਸੀ ਕਿਉਂਕਿ ਮੈਂ ਉਹਨਾਂ ਨੂੰ ਹੈਲਪ ਮੰਗੀ ਸੀ। ਇਹਨਾਂ ਨੇ ਉਹਨਾਂ ਦਾ ਫੋਨ ਮੇਰੀ ਜੇਬ ਮੇਰੇ ਤੋਂ ਲੈ ਕੇ ਜੇਬ 'ਚ ਰੱਖ ਲਿਆ, ਚੱਕਣ ਨਹੀਂ ਦਿੱਤਾ ਮੈਨੂੰ ਫੋਨ।
ਭਈਆ ਦੇਖੋ, ਸਮਾਨ ਸਾਰਾ ਗੇਰੀ ਗਏ। ਫਿਰ ਇੱਧਰੋਂ ਮੈਨੂੰ ਨਹੀਂ, ਪਹਿਲਾਂ ਚਲੋ ਮੈਂ ਅੰਦਰ ਆਈ ਕਿਉਂਕਿ ਮੈਨੂੰ ਆਣਾ ਹੀ ਪੈਣਾ ਸੀਗਾ, ਪਾਪਾ ਔਰ ਮੇਰੇ ਹਸਬੰਡ ਕੱਲੇ ਸੀ। ਹਾਂਜੀ, ਦੋ ਤਿੰਨ ਸੀਗੀਆਂ ਤੇ ਉਹਨਾਂ ਨੇ, ਲੇਡੀ ਪੁਲਿਸ ਨੇ ਆਪਣੀ ਜੇਬ 'ਚ ਪਾ ਲਿਆ ਫੋਨ। ਮੈਂ ਕਿਹਾ ਮੈਨੂੰ ਫੋਨ ਦੇਖਣਾ ਪਏਗਾ, ਮੇਰਾ ਬੇਟਾ ਵੀ ਬਾਹਰ ਹੈ, ਮੈਂ ਦੇਖਣਾ, ਛੋਟਾ ਬੱਚਾ ਹੈ ਮੇਰਾ। ਚਲੋ ਸਾਰੇ ਭਈਆ ਪੱਕੇ 'ਚ
ਤੁਹਾਡੇ ਕੋਲ ਬਿੱਲ ਬੁੱਲ ਸਾਰਾ ਹੈਗਾ ਜੀ?
ਜਿਹੜਾ ਮਾਂ ਤੁਹਾਡੇ ਅੰਦਰ ਤੁਹਾਡਾ ਪੱਕੇ ਬਿੱਲਾਂ ਦੇ ਅੰਦਰ?
ਕੰਮ, ਬਿਲਕੁਲ ਪੱਕੇ 'ਚ ਹੈ ਭਈਆ, ਤਾਂ ਹੀ ਦੇਖੋ ਸਾਡੇ
ਹਾਂਜੀ ਹਾਂ। ਕਿੰਨੀ ਕਿੰਨੀ ਸ਼ਾਇਦ ਤੋਂ ਕੰਮ ਕਰਦੇ ਆ?
ਭਈਆ 70 ਸਾਲ ਦਾ ਕੰਮ ਹੋ ਗਿਆ।
ਸਾਡਾ 70 ਸਾਲ ਦਾ ਕੰਮ ਹੈ, ਪੁਰਾਣਾ ਕੰਮ।
ਫਿਰ ਉਸ ਤੋਂ ਬਾਅਦ ਦੇਖੋ ਸਾਰੀ ਐਸੋਸੀਏਸ਼ਨ ਖੜੀ ਹੈ, ਜੇ ਗਲਤ ਹੁੰਦਾ ਤਾਂ ਕਿਉਂ ਆਂਦੀ ਕੋਈ ਸਾਡੀ ਐਸੋਸੀਏਸ਼ਨ ਜੀ?
ਤੁਸੀਂ ਸਭ ਅੱਜ ਜਿਹੜਾ ਤੁਹਾਡਾ ਇੱਥੇ ਕੀ ਖੰਨਾ ਦੇ ਵਿੱਚ ਜਿਹੜਾ ਰੌਲਾ ਪੈ ਰਿਹਾ ਸੀ, ਕੀ ਹੈਗਾ?
ਇਹ ਜਿਵੇਂ ਹੀ ਮੈਨੂੰ ਮਤਲਬ ਪਤਾ ਲੱਗਿਆ ਵੀ ਆਪਣਾ ਜਿਹੜਾ ਆਹ ਵਿਜੇ ਕੁਮਾਰ ਐਂਡ ਸੰਸ ਤੇ ਸਾਡੇ ਨਿਤਿਨ ਤੇ ਵੀ ਕੋਈ ਐਦਾਂ ਦੀ ਕਾਰਵਾਈ ਹੋਈ ਹੈ ਵੀ ਜਿਹੜੀ ਕਿ ਟੋਟਲ ਜਾਲੀ ਬੰਦਿਆਂ ਨੇ ਕੀਤੀ ਹੈ, ਤਾਂ ਉੱਦਾਂ ਹੀ ਇੱਥੇ ਆਏ ਪਹੁੰਚੇ ਐਸਐਚਓ, ਉਹਨਾਂ ਤੋਂ ਪਤਾ ਲੱਗਿਆ ਨਿਧੀ ਤੋਂ ਵੀ ਇਹਨਾਂ ਦਾ ਕੋਈ ਡੀਵੀਆਰ ਵੀ ਲਾਹ ਕੇ ਲੈ ਗਏ ਤੇ ਇਹਨਾਂ ਦਾ 4.5 5 ਲੱਖ ਦਾ ਕੋਈ ਸਮਾਨ ਵੀ ਕਢਾ ਕੇ ਰੱਖਿਆ ਹੋਇਆ ਸੀ ਤੇ ਆਂਦੇ ਸਾਰ ਇਸ ਚੀਜ਼ ਨੂੰ ਰੋਕਿਆ ਵੀ ਗਿਆ ਤੇ ਇਹਦੇ ਤੇ ਕਾਰਵਾਈ ਵੀ ਹੋਊਗੀ। ਸਾਰਾ ਕੁਝ ਠੀਕ ਹੈ ਵੀ ਹੋ ਸਕਦਾ ਹੈ ਕਦੇ ਵਪਾਰੀ ਤੋਂ ਕੋਈ ਕੁਝ ਹੋਇਆ ਹੋਵੇ ਜਾਂ ਨਹੀਂ ਹੋਇਆ ਹੋਵੇ, ਲੋਕਾਂ ਦੇ ਆਉਂਦੇ ਰਹਿੰਦੇ, ਸੇਲ ਟੈਕਸ ਵਾਲੇ ਵੀ ਆਉਂਦੇ ਰਹਿੰਦੇ ਨੇ, ਚੈੱਕ ਕਰਨ ਆਉਂਦੇ ਰਹਿੰਦੇ, ਪਰ ਇਹ ਜਿਹੜਾ ਪੁਲਿਸ ਦੀ ਕਾਰਵਾਈ ਡੀਵੀਆਰ ਲਾ ਕੇ ਲੈ ਕੇ ਜਾਣਾ, ਇਹ ਤਾਂ ਮਤਲਬ ਕੁਝ ਹੋਰ ਹੀ ਦਰਸਾ ਰਿਹਾ ਵੀ ਇਹ ਚੀਜ਼ ਠੀਕ ਨਹੀਂ ਹੈ। ਇਹ ਤਾਂ ਐਸਐਸਪੀ ਮੈਡਮ ਨਾਲ ਵੀ ਮੇਰੀ ਗੱਲ ਹੋਈ ਹੈ ਵੀ ਐਸਐਚਓ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਬੰਦੇ ਨੇ ਮਤਲਬ ਸ਼ਹਿਰ ਦੇ ਬੰਦਿਆਂ ਨਾਲ।
ਤੁਹਾਡੇ ਨਾਲ ਜਿਹੜੀ ਬਹਿਸ ਹੋਈ ਹੈ, ਕਿਉਂ ਹੋ ਰਿਹਾ ਸੀ?
ਉਹ ਜਿਹੜੇ ਬੰਦੇ ਇਹਨਾਂ ਨੇ ਰੋਕੇ ਹੋਏ ਸੀ, ਜਿਹੜੇ ਆਪਣੇ ਆਪ ਨੂੰ ਕੰਪਨੀ ਦੇ ਬੰਦੇ ਦੱਸਦੇ ਸੀ ਵੀ ਅਸੀਂ ਕੰਪਨੀ ਦੇ ਬੰਦੇ ਆ, ਉਹਨਾਂ ਦੇ ਕੋਲ ਨਾ ਕੋਈ I card ਨਾ ਕੁਛ, ਉਹ ਟੋਟਲੀ ਫਰਾਡ ਤੇ ਚੋਰ ਬੰਦੇ ਸੀ। ਅਸੀਂ ਰੋਕੇ ਹੋਏ ਸੀ ਤੇ ਜਿਹੜੇ ਵੀ ਆਏ ਪੁਲਿਸ ਦੇ ਅਫਸਰ ਸਾਹਿਬਾਨ, ਉਹ ਇਹ ਕਹਿ ਕੇ ਆਏ ਵੀ ਅਸੀਂ ਇਹਨਾਂ ਨੂੰ ਲੈ ਕੇ ਜਾਣਾ। ਅਸੀਂ ਕਿਹਾ ਜਦ ਤੱਕ ਇਹਨਾਂ ਤੇ ਪਰਚਾ ਦਰਜ ਨਹੀਂ ਹੁੰਦਾ, ਅਸੀਂ ਤੁਹਾਡੇ ਨਾਲ ਇਹਨਾਂ ਨੂੰ ਨਹੀਂ ਭੇਜਣਾ।
ਹੁਣ ਇੱਕ ਪਰਚਾ ਦਰਜ ਕਰਾ ਰਹੇ ਹੋ ਇਹਨਾਂ ਤੇ ਜਿਹੜੇ ਅੱਜ ਹੀ ਆਏ?
ਪਰਚਾ 100% ਹੋਊਗਾ, ਐਸਐਚਓ ਤੇ ਕਾਰਵਾਈ ਵੀ 100% ਹੋਊਗੀ ਜਿਹਨੇ ਇਹ ਗੁਸਤਾਖੀ ਕੀਤੀ ਹੈ ਇੱਕ ਦੁਕਾਨ ਚੋਂ ਡੀਵੀਆਰ ਲੈ ਕੇ ਲਾਹ ਕੇ ਲੈ ਕੇ ਜਾਣ ਦੀ। ਡੀਵੀਆਰ ਤਾਂ ਉੱਥੇ
ਕੀ ਐਸਐਚਓ ਤੇ ਕੀ ਕਾਰ?
ਐਸਐਚਓ ਲੈ ਜਾਂਦਾ, ਰਿਕਾਰਡਿੰਗ ਲੈ ਜਾਂਦਾ, ਜੋ ਮਰਜ਼ੀ ਲੈ ਜਾਂਦਾ, ਇਹ ਤੋਂ ਕੋਈ ਇਤਰਾਜ਼ ਨਹੀਂ ਸੀ। ਡੀਵੀਆਰ ਲੈ ਕੇ ਜਾਣ ਦਾ ਮਤਲਬ ਤਾਂ ਉਹਦਾ ਸਮਝ ਨਹੀਂ ਆਇਆ ਤੁਹਾਨੂੰ।
ਤੇ ਹੁਣ ਕਾਰਵਾਈ ਹੋ ਰਹੀ ਹੈ?
100% ਕਾਰਵਾਈ ਹੋਊਗੀ, ਐਸਐਚਓ ਸਾਹਿਬਾਨ ਤੇ ਵੀ ਕਾਰਵਾਈ 100% ਹੋਊਗੀ ਤੇ ਜਿਹੜੇ ਬੰਦੇ ਆਏ ਨੇ ਇਹਨਾਂ ਤੇ ਵੀ 100% ਹੋਊ।
ਸਰ, ਮੇਰਾ ਨਾਮ ਸਤਨਾਮ ਸਿੰਘ ਹੈ।
ਸਤਨਾਮ, ਤੇ ਡੀਵੀਆਰ ਤੱਕ ਚੱਕੇ ਨੇ, ਕੀ ਹੈਗਾ?
ਸਰ, ਡੀਵੀਆਰ ਬਾਰੇ ਮੈਨੂੰ ਨਹੀਂ ਪਤਾ ਹੈਗਾ ਤੇ ਐਕਚੁਅਲੀ ਜਿਹੜਾ ਮੈਂ ਪਹਿਲਾਂ ਇਹਨਾਂ ਤੋਂ ਸੈਂਪਲ ਲੈ ਗਿਆ, ਸੈਂਪਲ ਬਾਏ ਕੀਤੇ, ਕੰਪਨੀ ਨੇ ਸੈਂਪਲ ਸਾਰੇ ਕੀਤੇ ਵੀ ਹਾਂ ਦੇਖਿਆ ਵੀ ਜਦ ਚੈੱਕ ਕਰਨ ਤੋਂ ਬਾਅਦ ਇਹ ਸਾਰਾ ਕੁਝ ਡੁਪਲੀਕੇਟ ਆ, ਤਿੰਨੋਂ ਸੈਂਪਲ ਤਿੰਨੋਂ ਡੁਪਲੀਕੇਟ ਆ।
ਤਾਂ ਕਹਿ ਸਕਦੇ ਜਦ ਉਹ ਬਿੱਲ ਹੈਗੇ ਆ ਸਾਰੇ ਕੰਪਨੀ ਦਾ ਮਾਲ
ਸਰ, ਬਿੱਲਾਂ ਦੀ ਗੱਲ ਨਹੀਂ ਸਰ, ਬਿੱਲ ਤਾਂ ਕੋਈ ਵੀ ਡਿਸਟ੍ਰੀਬਿਊਟਰ ਦੇ ਸਕਦਾ ਹੈ।
ਨਹੀਂ, ਪੱਕਾ ਬਿੱਲ ਦੇ ਸਕਦਾ ਜੀ ਜਾਲੀ ਮਾਲ ਦਾ?
ਜਾਲੀ ਮਾਲ ਦਾ ਕੋਈ ਬਿੱਲ?
ਤੇ
ਤੁਸੀਂ ਪ੍ਰੂਵ ਕਰ ਸਕਦੇ ਹੋ ਸਰ? ਮੈਂ ਤੁਹਾਡੇ ਸੌਰੀ, ਮੈਂ ਇੰਟਰਵਿਊ ਦੇ ਵਿੱਚ ਆਇਆ।
ਸਰ, ਮੈਂ ਤੁਹਾਨੂੰ ਸਰ ਹਰ ਪਿਕ ਸਰ ਜਿਹੜਾ ਹਰ ਪਿਕ ਇਹਨਾਂ ਦਾ ਡੁਪਲੀਕੇਟ ਹੈ, ਆਲ ਆਊਟ ਵੀ ਡੁਪਲੀਕੇਟ ਹੈ, ਕਾਲ ਵੀ ਡੁਪਲੀਕੇਟ ਹੈ।
ਨਹੀਂ, ਤੁਸੀਂ ਕਿਵੇਂ ਕਲੀਅਰ?
ਸਰ, ਸਾਰੀਆਂ ਰਿਪੋਰਟਾਂ ਮੈਂ ਮੰਗਾ ਲਈਆਂ, ਉਹ ਕਰਾਇਆ ਸਰ ਸਾਰਾ, ਪਹਿਲਾਂ ਸੈਂਪਲ ਚੈੱਕ ਕਰਾਇਆ ਸਾਰੇ।
ਕਿੱਥੇ ਆ ਰਿਪੋਰਟ ਦੀ?
ਆ ਸਰ ਹੈਗੀ ਮੇਰੇ ਕੋਲ ਫੋਟੋ ਫੋਨ ਦੇ ਵਿੱਚ ਹੈਗੀ ਹੈ ਸਰ, ਕਾਪੀ ਵੀ ਸਰ, ਉਹਦੀ ਕਾਪੀ ਵੀ ਆ ਜਾਂਦੀ ਹੈ।
ਫੋਟੋਆਂ ਫੋਨ 'ਚ ਨੇ।
ਨਹੀਂ, ਤੁਸੀਂ ਕਿਵੇਂ ਜਿਵੇਂ ਕਹਿੰਦੇ ਵੀ ਜਾਲੀ ਹੁੰਦਾ, ਕਿਵੇਂ ਸਾਬਤ ਕਰੋਗੇ?
ਸਰ, ਉਹ ਵੀ ਸਾਬਤ ਕਰ ਦਾਂਗੇ, ਹੁਣ ਦੁਬਾਰੇ ਭੇਜ ਦੇਣਾ।
ਆ ਕਹਿੰਦੇ ਇਹ ਨਕਲੀ ਹੈ।
ਸਰ ਇਹਨੂੰ ਸਰ ਇਹ ਸਰ, ਇਹਨੂੰ ਰਹਿਣ ਦਿਓ।
ਆ ਪੁੱਛੋ ਮੜੇ ਕਿਵੇਂ ਕਰੋ ਇਹਨਾਂ ਬ੍ਰਸ਼ ਲਿਆ ਕੇ ਦਿਓ।
ਤੁਹਾਡਾ ਆਪਣਾ ਨਾਮ ਦੇ ਦਿਓ, ਅੰਦਰ ਆ ਜਾਓ।
ਕੰਪਨੀ ਤੋਂ ਹੀ ਹੈ ਸਰ ਮੈਂ ਵੀ, ਸੰਦੀਪ ਸ਼ਰਮਾ।
ਕੀ ਨਾਮ ਹੈ ਆਪਣਾ?
ਹਾਂਜੀ ਸਰ, ਚੰਡੀਗੜ੍ਹ ਹੈੱਡ ਆਫਿਸ ਹੈ ਜੀ, ਸੈਕਟਰ 34। ਅੱਜ ਡੁਪਲੀਕੇਸੀ ਦਾ ਪਤਾ ਲੱਗਿਆ ਸੀ, ਉੱਥੇ ਰੇਡ ਹੋਈ ਹੈ। ਹੁਣ ਸਰ ਚੈੱਕ ਕਰ ਰਹੇ, ਦੇਖਦੇ ਕਿਆ।
ਤੇ ਸਰ, ਤੁਸੀਂ ਡੁਪਲੀਕੇਟ ਕਿੱਦਾਂ ਕਿਹਾ ਜਦ ਇਹਨਾਂ ਕੋਲ ਬਿਲਿੰਗ ਹੈਗੀ ਆ ਪੂਰੀ ਕਾਫੀ ਦੇਰ ਤੋਂ ਕੰਪਨੀ ਦੀ ਬਿਲਿੰਗ ਹੈਗੀ ਇਹਨਾਂ ਕੋਲ?
ਸਰ, ਉਹ ਚੈੱਕ ਕਰਦੇ ਸਰ, ਮੈਂ ਹੁਣੀ ਜਸਟ ਪਹੁੰਚਿਆ, ਹੁਣੀ ਚੈੱਕ ਕਰ ਰਿਹਾ ਸਰ। ਚੈੱਕ ਕਰਕੇ ਉਹਦਾ ਪ੍ਰੋਪਰ ਰਿਪਲਾਈ ਦੇਵਾਂਗੇ।
ਤੁਹਾਡਾ ਨਾਮ ਕੀ ਹੈ ਸਰ?
ਸੰਦੀਪ ਸ਼ਰਮਾ, Sector 34, speed search.
ਸੰਦੀਪ ਚੰਦ।
ਹਾਂਜੀ, ਇੱਥੇ ਅੱਜ ਆਪਣਾ ਖੰਨਾ ਸਿਟੀ 1 ਚ ਇੱਕ ਵਿਜੇ ਕੁਮਾਰ ਰਕੇਸ਼ ਕੁਮਾਰ ਨਾਂ ਦੀ ਫਰਮ ਹੈ, ਕਰਿਆਨਾ ਸ਼ਾਪ ਹੈ ਜਿੱਥੇ ਆਪਾਂ ਖੜੇ ਹਾਂ। ਇੱਥੇ ਕੋਈ ਸਤਨਾਮ ਸਿੰਘ ਹੈਗਾ ਸਪੀਡ ਸਰਚ ਨੈਟਵਰਕ ਲਿਮਟਿਡ ਤੋਂ, ਉਹਨਾਂ ਨੇ ਕਾਪੀਰਾਈਟ ਦੀ ਰੇਡ ਕੀਤੀ ਸੀ ਤੇ ਇੱਥੇ ਕੋਈ ਉਹਨਾਂ ਦਾ DVR ਵਗੈਰਾ ਵੀ ਲੱਥਾ ਹੈ, ਜਿਹਦੇ ਸੰਬੰਧ ਚ ਇਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਸਾਨੂੰ ਕੰਪਲੇਂਟ ਦਿੱਤੀ ਹੈ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ, ਜੋ ਕੰਪਲੇਂਟ 'ਚ ਕੰਟੈਂਟ ਹੈਗੇ ਉਹਦੇ ਹਿਸਾਬ ਨਾਲ।
ਕਹਿੰਦੇ ਪੁਲਿਸ ਮੁਲਾਜ਼ਮ ਵੀ ਨਾਲ ਲੈ ਕੇ ਆਏ ਸੀ।
ਪੁਲਿਸ ਪਾਰਟੀ ਵੀ ਨਾਲ ਸੀਗੀ ਜੀ। ਉਹਦੇ ਲਈ ਅਸੀਂ SHO ਨੂੰ ਲਾਈਨ ਹਾਜ਼ਰ ਕਰਤਾ ਹੁਣ ਤੱਕ ਤੇ ਜੋ ਵੀ ਜਿਹਦੇ ਤੇ ਐਕਸ਼ਨ ਹੋਊਗਾ ਲਿਆ ਜਾਊਗਾ।